ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਮਾਛੀਵਾੜੇ ਵਾਲੀ ਸੰਗਤ, ਬਾਬਾ ਨੇਤਰ ਜੀ ਤੇ ਬਾਬਾ ਜਿੰਦਰ, ਠੀਕ ਹੈ, ਤੇ ਆਪਣਾ ਕੁਲਵੰਤ ਬਾਪੂ, ਰਜਵੰਤ ਬਾਪੂ ਹੈ ਨਾ, ਕਿਉਂਕਿ ਨਾਂ ਤਾਂ ਸਾਨੂੰ ਅੱਜ ਪਤਾ ਲੱਗੇ ਨੇ ਬਾਪੂ ਜੀ, ਹੈ ਨਾ।
ਰਜਵੰਤ, ਰਜਵੰਤ।
ਹੁਣ ਅਸੀਂ ਮਿਲਦੇ ਤਾਂ ਜਦੋਂ ਦਾ ਸੰਘਰਸ਼ ਖਨੌਰੀ ਦੇ ਸਟਾਰਟ ਹੋਇਆ ਮਿਲ ਰਹੇ ਸੀਗੇ। ਅਸੀਂ ਰਾਤ ਆਏ, ਮੈਂ ਕਿਹਾ ਗੁਰਿੰਦਰ ਬਾਈ, ਮੈਂ ਕਿਹਾ ਬਾਪੂ ਹੁਣੀ ਤਾਂ ਹੈਗੇ ਨਹੀਂ, ਵੀ ਬਾਪੂ ਹੁਣੀ ਕਿੱਥੇ ਨੇ? ਵੀ ਹਰ ਵਾਰੇ ਮਿਲਦੇ ਆ, ਕਹਿੰਦੇ ਬਾਪੂ ਹੁਣੀ ਤਾਂ ਮਰਨ ਵਰਤ ਤੇ ਬੈਠ ਗਏ, ਵੀ ਟਰਾਲੀ ਖਾਲੀ ਪਈ ਸੀ ਉੱਥੇ। ਪਰ ਨਾ ਵੀ ਬਹੁਤ ਤਗੜੇ ਹੌਸਲੇ ਨੇ ਬਾਪੂ ਜੀ ਤੁਹਾਡੇ, ਹੈ ਨਾ। ਤੁਸੀਂ ਸੇਵਾ ਵੀ ਇੰਨੀ ਕਰਦੇ ਹੋ, ਹੈ ਨਾ, ਸਾਨੂੰ ਵੀ ਨੌਜਵਾਨਾਂ ਨੂੰ ਵੀ ਜੋੜ ਕੇ ਰੱਖਦੇ ਹੋ ਸਾਰੇ ਪਿੱਛੇ, ਹੈ ਨਾ, ਤੇ ਕਿਰਪਾ ਹੋ ਰਹੀ ਹੈ, ਹੈ ਨਾ। ਦੇਖੋ ਅਸੀਂ ਆ ਹੌਸਲਾ, ਹੈ ਨਾ, ਠੀਕ ਹੈ, ਤੁਸੀਂ ਸਾਡਾ ਹੌਸਲਾ, ਅਸੀਂ ਤੁਹਾਡਾ, ਹੈ ਨਾ। ਤੇ ਸੰਗਤ ਹੌਸਲਾ ਬਾਈ, ਹੈ ਨਾ। ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆ ਕੇ ਆਪਣਾ ਇੱਥੇ ਹੌਸਲਾ ਵਧਾਓ ਆਪਣੇ ਜਿਹੜੇ 122 ਹੋ ਗਏ ਜੀ ਹੁਣ ਤਾਂ, ਕੱਲ 112 ਸੀ, ਰਾਤ 10 ਹਰਿਆਣੇ ਵਾਲੇ ਆ ਗਏ, ਹੈ ਨਾ।
ਮੈਂ 11 ਆ ਗਏ ਜੀ।
ਇੱਕ ਸਵੇਰੇ ਆ ਗਿਆ। ਹਾਂ, ਠੀਕ ਹੈ। ਤੇ ਇਹ ਤਾਂ ਗਿਣਤੀ ਵਧੀ ਜਾ ਰਹੀ ਆ। ਮੋਦੀ ਉਹਨਾਂ ਨੂੰ ਦੇ ਸੀਗਾ ਵੀ ਉਹ ਤਾਂ ਚਲੇ ਜਾਣਗੇ ਘਰੇ ਨੂੰ, ਠੀਕ ਆ। ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਆਹ ਵੀ ਵਹਿਮ ਕੱਢਦੇ ਦਿਮਾਗ 'ਚ, ਅਸੀਂ ਜਾਣ ਵਾਲੇ ਨਹੀਂ, ਅਸੀਂ ਤਾਂ ਜਦੋਂ ਵੀ ਵਧਾਂਗੇ ਅੱਗੇ ਨੂੰ ਵਧਾਂਗੇ, ਪਿੱਛੇ ਪੁੱਛੇ ਮੁੜਨ ਵਾਲਾ ਕੋਈ ਸਵਾਲ ਨਹੀਂ ਹੈਗਾ, ਠੀਕ ਹੈ ਨਾ। ਬਸ ਸੰਗਤ ਨੂੰ ਬੇਨਤੀ ਹੈ ਵੀ ਹੌਸਲਾ ਵਧਾਓ, ਠੀਕ ਹੈ, ਜ਼ਿਆਦਾ ਤੋਂ ਜ਼ਿਆਦਾ Khanuriborder ਤੇ ਆ ਕੇ, ਠੀਕ ਹੈ ਨਾ। ਪਿੰਡ ਦੀ ਪੰਚਾਇਤਾਂ ਨੂੰ ਬੇਨਤੀ ਹੈ ਵੀ ਜਿਹੜੇ ਜਿਹੜੇ ਪਿੰਡ ਦਾ ਸਾਥੀ ਬੈਠਿਆ, ਸਾਰਾ ਸਾਰਾ ਪਿੰਡ ਨਿਕਲ ਕੇ ਆਵੇ, ਹੈ ਨਾ। ਆਹੀ ਹੌਸਲਾ ਹੁੰਦਾ ਬਾਈ, ਜੇ ਹੌਸਲੇ ਵਧਾਵਾਂਗੇ, ਤਕੜੇ ਰਹਾਂਗੇ, ਚੜ੍ਹਦੀ ਕਲਾ 'ਚ ਰਹਾਂਗੇ, ਫਿਰ ਮੋਰਚੇ ਫਤਿਹ ਹੋਇਆ ਕਰਦੇ ਨੇ, ਠੀਕ ਹੈ। ਅੱਜ ਸਾਰੇ ਹੀ ਡੱਲੇਵਾਲ ਨੇ ਇੱਥੇ ਜਿੰਨੇ ਬੈਠੇ ਨੇ, ਹੈ ਨਾ, ਸਾਡੇ ਵਾਸਤੇ ਨਾ, ਠੀਕ ਹੈ। ਤੇ ਸਾਰੇ ਕੁਰਬਾਨੀ ਦੇ ਰਾਹ ਦੇ ਉੱਤੇ ਤੁਰੇ ਹੋਏ ਨੇ। ਦਿੱਲੀ ਕੁਰਬਾਨੀ ਮੰਗ ਰਹੀ ਹੈ ਇਸ ਟਾਈਮ, ਸ਼ਹਾਦਤਾਂ ਮੰਗ ਰਹੀ ਆ। ਅਸੀਂ ਪਿੱਛੇ ਨਹੀਂ ਹਟਦੇ, ਪਰ ਅਸੀਂ ਤੁਹਾਨੂੰ ਇਹ ਪਤਾ ਵੀ ਅਸੀਂ ਜਿੱਤਣਾ ਇੱਕ ਦਿਨ, ਜਿੱਤ ਕੇ ਰਹਾਂਗੇ, ਠੀਕ ਹੈ ਨਾ। ਨਸਲਾਂ ਵੀ ਬਚਾਵਾਂਗੇ, ਫਸਲਾਂ ਵੀ ਬਚਾਵਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ, ਹੈ ਨਾ। ਐਨ ਪੂਰੇ ਢੋਲ ਨਗਾੜਿਆਂ ਨਾਲ ਇੱਕ ਦਿਨ ਆਪਣੇ ਘਰਾਂ ਨੂੰ ਵਾਪਸ
ਹਾਂਜੀ, ਹਾਂਜੀ। ਪਰ ਹੌਸਲਾ ਤਾਂ ਵੀਰ ਤੇਰਾ ਵੀ ਬਹੁਤ ਆ, ਜਿਹਨੇ ਭੈਣਾ ਤੋਪਾਂ ਦੇ ਮੂੰਹ ਮੋੜ ਤੇ, ਸਾਡਾ ਇਹ ਵੀਰ ਆ ਉਹ।
ਨਾ, ਚੜ੍ਹਦੀ ਕਲਾ ਜੀ।
ਹਾਂਜੀ।
ਸਾਨੂੰ ਤੁਹਾਡਾ ਹੌਸਲਾ, ਠੀਕ ਹੈ, ਤੁਹਾਨੂੰ ਸਾਡਾ ਹੌਸਲਾ, ਰਲ ਮਿਲ ਕੇ ਚੱਲਦੇ ਨੇ ਖਾੜੇ ਇਹ।
ਹਾਂਜੀ, ਹਾਂਜੀ।
ਸਾਰੇ ਦੇ ਸਾਰੇ। ਤੇ ਉਹ ਚਲਾਉਣ ਵਾਲਾ ਪ੍ਰਮਾਤਮਾ ਅਕਾਲ ਪੁਰਖ ਆ, ਕਰਨਾ ਸਭ ਕੁਝ ਉਹਨੇ।
ਪਰ ਸਾਡੇ ਭਾਈ ਹੌਸਲੇ ਬੁਲੰਦ ਆ।
ਹਾਂ।
ਤੇ ਇੱਥੋਂ ਸਾਡੀਆਂ ਅਰਥੀਆਂ ਹੀ ਜਾਣਗੀਆਂ।
ਅਰਥੀਆਂ ਲਾਸ਼ਾਂ ਜਾਣਗੀਆਂ।
ਲਾਸ਼ਾਂ ਜਾਣਗੀਆਂ।
ਬਿਲਕੁਲ, ਪਰ ਪਿੱਛੇ ਨਹੀਂ ਜਾਂਦੇ ਐਵੇਂ।
ਪਿੱਛੇ ਨਹੀਂ ਮੁੜਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।